ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹੋਈ ਹਾਂ। ਬਹੁਤ ਸਾਰਾ ਆਪਣਾ ਪਿਆਰ ਦੇਣ ਲਈ, ਆਪਣਾ ਆਸ਼ੀਰਵਾਦ ਦੇਣ ਲਈ, ਆਪਣੀ ਬਲੇਸਿੰਗ ਦੇਣ ਲਈ। ਤੇ ਬਹੁਤ ਖੁਸ਼ੀ ਹੁੰਦੀ ਹੈ ਕਿ ਜਦੋਂ ਤੁਸੀਂ ਸਮਾਂ ਨਿਕਾਲ ਕੇ ਮੇਰੀ ਖੁਦ ਦੀ ਕੁਝ ਗੱਲਾਂ ਸੁਣਦੇ ਹੋ, ਕੁਝ ਵੀਡੀਓਜ਼ ਦੇਖਦੇ ਹੋ, ਤੇ ਉਹਦੇ ਲਈ ਧੰਨਵਾਦ, ਦਿਲੋਂ ਮੈਂ ਤੁਹਾਡਾ ਸ਼ੁਕਰਾਨਾ ਕਰਦੀ ਹਾਂ। ਅੱਜ ਤੁਹਾਡੀ ਸਪੋਰਟ ਵਿੱਚ ਹੀ ਮੈਂ ਇੱਥੋਂ ਤੱਕ ਪਹੁੰਚੀ ਹਾਂ ਤੇ ਅੱਗੇ ਮੈਨੂੰ ਤੁਹਾਡਾ ਪਿਆਰ, ਸਪੋਰਟ ਸਿੱਧਾ ਹੀ ਚਾਹੀਦੀ ਹੈ ਤਾਂ ਕਿ ਮੇਰਾ ਚੈਨਲ ਪਲੱਸ ਤੋਂ ਪਲੱਸ ਤੁਹਾਡੀ ਹੀ ਗੋਡਿੰਗਸ ਨਾਲ ਜਾਂ ਤੁਹਾਡੀ ਮਤਲਬ ਵੋਟ ਦੇ ਨਾਲ ਜਾਂ ਤੁਹਾਡੀ ਬਲੇਸਿੰਗ ਦੇ ਨਾਲ ਅੱਗੇ ਅੱਗੇ ਵੱਧਦਾ ਜਾਏ। ਹਾਂਜੀ, ਅੱਜ ਇੱਕ ਵਿਚਾਰ ਹੈ, ਪੁਰਾਣੇ ਲੋਕ ਕਰ ਗਏ ਨੇ ਸਾਡੇ ਨਾਲ, ਜੋ ਅੱਜ ਵੀ ਭਰਮ ਬਣੇ ਨੇ, ਉਹ ਦੁਨੀਆ ਤੇ ਰਹਿੰਦੀ ਦੁਨੀਆ ਤੱਕ ਰਹਿਣਗੇ। ਤੇ ਇਹ ਗੱਲਾਂ ਸੱਚੀਆਂ ਨੇ, ਇਹਦੇ ਵਿੱਚ ਕਦੀ ਤੁਸੀਂ ਪਲਟਿਓ ਨਾ। ਕਦੀ ਤੁਹਾਡੇ ਘਰ ਗਲੀ ਦੇ ਪਾਰ, ਗਲੀ ਦੇ ਮੋੜ ਤੇ ਕਦੀ ਕਿਤੇ ਕੁੱਤਾ ਰੋਂਦਾ ਹੋਵੇ ਤਾਂ ਉਸ ਨੂੰ ਤੁਸੀਂ ਅਲਰਟ ਨਾ ਹੋਣਾ। ਕੁੱਤਾ ਰੋਂਦਾ ਵੇਖਿਆ ਹੋਵੇ ਤੇ ਇਹ ਖਬਰ ਮਾੜੀ ਸੰਕੇਤ ਦਿੰਦੀ ਹੈ। ਅਸੀਂ ਲੋਕ ਕਹਿੰਦੇ ਕਿ ਨਹੀਂ ਜੀ, ਕੁੱਤਾ ਰੋਂਦਾ ਵਾ, ਉਹਨੂੰ ਰੋਟੀ ਦੀ ਭੁੱਖ ਆ। ਅਸੀਂ ਕਹਿੰਦੇ ਆ ਜੀ ਨਹੀਂ ਜੀ, ਕੁੱਤਾ ਰੋਂਦਾ, ਉਹਨੂੰ ਦੁੱਧ ਦੀ ਭੁੱਖ ਆ। ਨਹੀਂ ਜੀ, ਸਾਡੇ ਪੁਰਾਣੇ ਬਜ਼ੁਰਗ ਜਿਹੜੇ ਕਈ ਸਨ ਉੱਨੀ ਸੌ ਕੁਛ ਤਰ੍ਹਾਂ ਦੇ ਜਾਂ ਮਤਲਬ ਦਾਦੇ ਪੜਦਾਦੇ ਨਾਨੀਆਂ ਦੇ ਟਾਈਮ ਦੀਆਂ ਗੱਲਾਂ ਨੇ, ਉਹਨਾਂ ਨੇ ਇਹ ਸਾਡੇ ਕੰਨਾਂ 'ਚ ਪਾਈਆਂ ਨੇ, ਰਚੀਆਂ ਨੇ ਗੱਲਾਂ ਸਾਡੇ ਦਿਮਾਗ ਦੇ ਵਿੱਚ, ਤੇ ਇਹਨਾਂ ਨੂੰ ਤੁਸੀਂ ਅਲਰਟ ਨਾ ਹੋਇਆ ਕਰੋ। ਸਾਡੇ ਪੁਰਾਣੀ ਗਲੀ ਦੇ ਵਿੱਚ ਕੁੱਤਾ ਅੱਜ ਤੋਂ ਹਫਤਾ ਇੱਕ ਰੋਂਦਾ ਸੀ ਤੇ ਆਪਾਂ ਨੇ ਨਾਲ ਦੇ ਦੀਦੀ ਨਾਲ ਜਾਂ ਉਹਨਾਂ ਨਾਲ ਗੱਲਬਾਤ ਕੀਤੀ ਕੁੱਤੇ ਨੂੰ ਲੈ ਕੇ, ਤੇ ਉਹ ਕਹਿੰਦੇ ਕਿ ਨਹੀਂ, ਕੁੱਤਾ ਭੁੱਖਾ ਵਾ ਜਾਂ ਰੋਟੀ ਦਾ ਭੁੱਖਾ ਜਾਂ ਦੁੱਧ ਦਾ ਭੁੱਖਾ ਜਾਂ ਠੰਡ ਦਾ ਭੁੱਖਾ ਹੈ, ਉਹਨੂੰ ਤਦ ਮਤਲਬ ਰੋਣਾ ਆਂਦਾ ਪਿਆ। ਤਾਂ ਮੈਂ ਕਿਹਾ ਕਿ ਨਹੀਂ ਜੀ, ਇਹ ਗੱਲਾਂ ਸੱਚੀਆਂ ਬਣੀਆਂ ਨੇ, ਮੇਰੇ ਕੁਝ ਪੁਰਾਣੇ ਟਾਈਮ ਦੀਆਂ ਗੱਲਾਂ ਨੇ, ਇਹ ਮੈਨੂੰ ਕੁਝ ਦੱਸ ਗਏ ਨੇ ਜਿਹੜੀਆਂ ਕਹਾਣੀਆਂ ਮੇਰੇ ਸਨ ਕਈ ਉੱਨੀ ਸੌ ਕਹਿੰਦੇ ਨਾ, ਮੇਰਾ ਸਨ ਜਿਹਦੇ ਵੈਸੇ ਦੇਖੋ ਅਠਾਸੀ ਦਾ ਵਾ, ਤੇ ਜੇ ਮੈਨੂੰ ਅੱਜ ਤੁਸੀਂ ਕੁਝ ਅਠਾਸੀ ਦੀ ਮੇਰੇ ਬੀਤੀ ਸਮੇਂ ਦੀ ਗੱਲ ਮੈਨੂੰ ਦੱਸੋਗੇ ਨਾ, ਮੈਨੂੰ ਉਹ ਵੀ ਯਾਦ ਹੋਏਗੀ। ਮੇਰਾ ਬ੍ਰੇਨ ਇੰਨਾ ਫਾਸਟ ਹੈ, ਇੰਨਾ ਤੇਜ਼ ਹੈ ਗੱਲਾਂ ਨੂੰ ਸਮਝਣ ਲਈ। ਤੇ ਉਹ ਦੇਖੋ ਜੀ, ਕਹਾਣੀ ਸੱਚ ਹੋ ਗਈ, ਵਾਕਈ ਕਹਾਣੀ ਸੱਚ ਹੋ ਗਈ। ਥੋੜੇ ਦਿਨਾਂ ਤੱਕ ਮੈਂ ਇਹਨਾਂ ਦੇ ਮੂੰਹੋਂ ਸੁਣ ਲਿੱਤਾ ਕਿ ਉਹ ਫਲਾਨੀ ਜਗ੍ਹਾ ਤੇ ਇਦਾਂ ਮਰਗ ਹੋ ਗਈ ਹੈ, ਜਵਾਨ ਪੁੱਤਰ ਕਿਸੇ ਦਾ ਚਲਾ ਗਿਆ। ਤੇ ਮੈਂ ਕਹਿੰਦੀ ਕਿ ਮੈਂ ਕਹਿੰਦੀ ਤੁਹਾਨੂੰ ਇੱਕ ਸੌ ਦਸ ਪਰਸੈਂਟ ਅਜ਼ਮਾ ਕੇ ਦੇਖਿਓ, ਗਲੀ ਗਲੀ 'ਚ ਕਦੀ ਮੋੜ ਤੇ ਕੁੱਤਾ ਰੋਂਦਾ ਹੋਵੇ, ਉਹਨੂੰ ਵੇਖ ਕੇ ਕਦੀ ਅਲਰਟ ਨਾ ਹੋਣਾ, ਇਹ ਕਹਾਣੀ ਸੱਚੀ ਹੈ। ਉਸ ਤੋਂ ਬਾਅਦ ਜੀ ਅੱਖ ਭੜਕਣਾ, ਜੇ ਔਰਤ ਦੀ ਸੱਜੀ ਖੱਬੀ ਅੱਖ ਨੂੰ ਲੈ ਕੇ ਦੇਖੋ ਜੀ, ਸੱਜੀ ਤੇ ਔਰਤ ਦੀ ਹੋਈ ਬਹੁਤ ਹੀ ਮਾੜੀ। ਜੇ ਔਰਤ ਦੀ ਸੱਜੀ ਅੱਖ ਭੜਕੇ ਨਾ ਤੇ ਉਹ ਵੀ ਇੱਕ ਸ਼ੁਭ ਸੰਕੇਤ ਨਹੀਂ ਹੈ, ਅਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਉਹ ਵੀ ਗੱਲਾਂ ਸੱਚੀਆਂ ਨੇ ਬਣੀਆਂ, ਮੇਰੇ ਨਾਲ ਹੱਡ ਬੀਤੀਆਂ ਹੋਈਆਂ ਨੇ ਤੇ ਮੈਂ ਤੁਹਾਡੇ ਨਾਲ ਜੱਗ ਬੀਤੀਆਂ ਕਰ ਰਹੀ ਹਾਂ। ਤੇ ਇਹ ਕਹਾਣੀਆਂ ਸੱਚੀਆਂ ਬਣੀਆਂ ਜੇ, ਇਹਨਾਂ ਨੂੰ ਅਲਰਟ ਨਾ ਹੋਇਆ ਕਰੋ। ਨਹੀਂ ਜੀ, ਅੱਖ ਤਦ ਭੜਕੰਦੀ ਹੈ, ਇਹ ਕਿਤੇ ਨਾੜ ਤੇ ਨਾੜ ਚੜ ਗਈ ਹੋਣੀ ਆ, ਜਾਂ ਮਤਲਬ ਕੁਛ ਹੋ ਗਿਆ ਹੋਣਾ ਵਾ, ਜਾਂ ਅੱਖ 'ਚ ਕਚਰਾ ਪੈ ਗਿਆ ਹੋਣਾ। ਨਹੀਂ ਜੀ ਨਹੀਂ, ਆਹ ਗੱਲ ਨੂੰ ਤੁਸੀਂ ਸੁੱਟਿਓ ਨਾ। ਕੁੱਤੇ ਦਾ ਰੋਣਾ ਇਹ ਸੱਚ ਹੈ, ਅੱਖ ਭੜਕਣਾ ਇਹ ਸੱਚ ਹੈ।
ਉਸ ਤੋਂ ਬਾਅਦ ਮੇਰੇ ਕੋਲ ਇੱਕ ਗੱਲ ਹੋਰ ਵੀ ਸੁਣ ਲਓ, ਰਾਤ ਦੇ ਕਿਤੇ ਵੇਲੇ ਭੁੱਲ ਭੁਲੇਖੇ ਢਾਈ ਦੇ ਤਿੰਨ ਵਜੇ ਦੇ ਵਿੱਚ ਵਿੱਚ ਕਦੀ ਸ਼ੀਸ਼ਾ ਨਾ ਦੇਖਿਓ। ਇਹ ਸ਼ੀਸ਼ਾ ਵੇਖਣਾ ਵੀ ਮਾੜਾ ਸੰਕੇਤ ਹੈ। ਸਾਡੇ ਸਿਆਣੇ ਲੋਕ ਕੁਝ ਗੱਲਾਂ ਕਹਿ ਗਏ ਨੇ, ਅਸੀਂ ਉਹਨਾਂ ਤੇ ਨਿਰਭਰ ਨਹੀਂ ਕਰਦੇ। ਕੁੜੀਆਂ ਆਪਣੀਆਂ ਖੂਬਸੂਰਤੀ ਲਈ ਜਾਂ ਆਪਣੇ ਲੋਕ ਖੂਬਸੂਰਤੀ ਲਈ ਸੱਜਦੇ ਰਹਿੰਦੇ ਨੇ, ਖਪਦੇ ਰਹਿੰਦੇ ਨੇ, ਢਾਈ ਢਾਈ ਤਿੰਨ ਤਿੰਨ ਵਜੇ ਤੱਕ ਸ਼ੀਸ਼ਿਆਂ ਲਾਗੇ ਖਲੋ ਕੇ ਦੇਖਾ। ਤੁਸੀਂ ਕਦੀ ਐਗਜ਼ਾਮਪਲ ਲਾ ਕੇ ਦੇਖਿਓ ਕਿ ਸ਼ੀਸ਼ੇ ਦੇ ਮਗਰ ਇੱਕ ਦੁਨੀਆ ਹੋਰ ਵੀ ਹੈ। ਸ਼ਾਇਦ ਤੁਸੀਂ ਜੇ ਨਹੀਂ ਪੜ੍ਹਿਆ ਤੇ ਮੈਂ ਤੁਹਾਨੂੰ ਉਸ ਸਟੋਰੀ 'ਚ ਸੁਣਾਵਾਂਗੀ, ਕਹਾਣੀਆਂ ਦੀ ਸਟੋਰੀ, ਇਹ ਰਿਐਲਿਟੀ ਸਟੋਰੀ ਹੈ ਲਾਈਫ ਦੀ, ਕਿ ਕਦੀ ਰਾਤ ਦੇ ਵੇਲੇ ਢਾਈ ਤੋਂ ਤਿੰਨ ਵਜੇ ਦੇ ਵਿੱਚ ਵਿੱਚ ਕਦੀ ਸ਼ੀਸ਼ਾ ਵੀ ਨਾ ਦੇਖਣਾ। ਫੇਰ ਤੁਸੀਂ ਆਪਣੇ ਲਾਗੇ ਖਾਲੀ ਕੁਰਸੀ ਵੀ ਨਹੀਂ ਰੱਖਣੀ। ਇਹ ਵੀ ਕਹਾਣੀ ਸੱਚੀ ਹੈ, ਮੇਰੀਆਂ ਗੱਲਾਂ ਤੇ ਯਕੀਨ ਕਰਨਾ। ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕੀ ਹਾਂ, ਫੇਕਨੈਸ ਮੇਰੇ ਪਾਸ ਨਹੀਂ। ਪਹਿਲਾਂ ਮੈਂ ਪੂਰੀ ਗੱਲ ਦਾ ਬ੍ਰੇਨ ਲੈਂਦੀ ਹਾਂ, ਫਿਰ ਉਹਨੂੰ ਸਮਝਦੀ ਹਾਂ, ਫਿਰ ਤੁਹਾਡੇ ਅੱਗੇ ਪੇਸ਼ ਕਰਦੀ ਹਾਂ। ਰਾਤ ਵੇਲੇ ਆਪਣੇ ਲਾਗੇ ਤੁਸੀਂ ਖਾਲੀ ਕੁਰਸੀ ਨਹੀਂ ਰੱਖਣੀ। ਕੁਰਸੀ ਰੱਖਣਾ ਉਹ ਵੀ ਅਸ਼ੁਭ ਸੰਕੇਤ ਹੈ। ਜਿਹੜੀਆਂ ਸਾਡੇ ਲਾਗੇ ਕੋਈ ਇਸ ਤਰ੍ਹਾਂ ਦੀਆਂ ਬੁਰੀਆਂ ਆਤਮਾ, ਬੁਰੀਆਂ ਸ਼ਕਤੀਆਂ ਜਾਂ ਬੁਰੀਆਂ ਚੀਜ਼ਾਂ ਉਹ ਆਣ ਸਾਡੇ ਲਾਗੇ ਬਹਿੰਦੀਆਂ ਨੇ। ਕੋਸ਼ਿਸ਼ ਕਰੋ ਰਾਤ ਵੇਲੇ ਕੁਰਸੀ ਦੇ ਲਾਗੇ, ਟੇਬਲ ਦੇ ਲਾਗੇ ਕੋਈ ਆਪਣੇ ਕੱਪੜੇ ਰੱਖ ਦਵੋ ਜਾਂ ਆਪਣੇ ਬੈਗ ਰੱਖ ਦਵੋ ਜਾਂ ਆਪਣੇ ਵਰਤਨਯੋਗ ਚੀਜ਼ਾਂ ਰੱਖ ਦਵੋ ਜਾਂ ਕੁਰਸੀ ਨੂੰ ਚੁੱਕ ਕੇ ਆਪਣਾ ਬਾਹਰ ਲੋਬੀ 'ਚ ਰੱਖ ਦਵੋ। ਤੇ ਇਹ ਚੀਜ਼ਾਂ ਸਾਡੇ ਪੁਰਾਣੇ ਬਜ਼ੁਰਗਾਂ ਦੀਆਂ ਵਾਂ ਜੋ ਮੈਂ ਤੁਹਾਡੇ ਅੱਗੇ ਸੰਕੇਤ ਕਰ ਰਹੀ ਹਾਂ। ਜੇ ਰਾਤ ਬਰਾਤੇ ਕਿਸੇ ਵੇਲੇ ਤੁਹਾਨੂੰ ਐਮਰਜੈਂਸੀ ਜਾਣਾ ਵੀ ਪੈ ਜਾਵੇ ਤੇ ਕਦੀ ਵੀ ਤੁਸੀਂ ਆਪਣਾ ਹਾਈਵੇ ਰੋਡ ਤੇ ਗੱਡੀ ਸੁੱਟਣੀ ਹੈ, ਕਦੀ ਤੁਸੀਂ ਗੱਡੀ ਨੂੰ ਉਜਾੜ ਬੀਆਬਾਨ ਦੇ ਵਿੱਚ ਨਹੀਂ ਲੈ ਕੇ ਜਾਣੀ। ਉਜਾੜ ਬੀਆਬਾਨ ਦੇ ਵਿੱਚ ਕੁਛ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜੋ ਅਸੀਂ ਗੱਡੀ ਦੇ ਪਲੱਸ ਕਰ ਦਿੰਦੇ ਆ ਜਾਂ ਉਹਦੇ ਉੱਤੋਂ ਦੀ ਚੜ੍ਹ ਜਾਂਦੇ ਆ। ਉਹ ਹੈਵੀ ਚੀਜ਼ਾਂ ਜੋ ਵੀ ਹੁੰਦੀਆਂ ਨੇ ਉਹ ਸਾਡਾ ਸ਼ਿਕਾਰ ਬਣ ਜਾਂਦੀਆਂ ਨੇ। ਕਿ ਅਸੀਂ ਲੋਕ ਕਹਿੰਦੇ ਆ ਨਹੀਂ ਨਹੀਂ ਇਹ ਨਹੀਂ, ਨਹੀਂ ਉਹ ਨਹੀਂ, ਨਹੀਂ ਉਹ ਨਹੀਂ, ਇਹ ਪਈ ਗੱਲਾਂ ਬਣੀਆਂ ਨੇ। ਅੱਖ ਭੜਕਣਾ ਇਹ ਮੇਰਾ ਮਾੜਾ ਸੰਕੇਤ, ਕੁੱਤੇ ਦਾ ਰੋਣਾ ਇਹ ਮਾੜਾ ਸੰਕੇਤ, ਸ਼ੀਸ਼ੇ ਨੂੰ ਰਾਤ ਬਰਾਤੇ ਵੇਖਣਾ ਇਹ ਮਾੜਾ ਸੰਕੇਤ, ਲਾਗੇ ਕੁਰਸੀ ਰੱਖਣੀ ਇਹ ਮਾੜਾ ਸੰਕੇਤ। ਇਹਨੂੰ ਕਹਾਣੀਆਂ ਨਾ ਸਮਝਣਾ। ਮੋਨਿਕਾ ਧਵਨ ਤੁਹਾਡੇ ਨਾਲ ਇਹ ਹਿਲ ਸਟੋਰੀ ਤਦ ਕਰ ਰਹੀ ਹੈ ਕਿਉਂਕਿ ਕੁੱਤੇ ਦਾ ਰੋਣਾ ਤੇ ਅੱਖ ਭੜਕਣਾ ਇਹ ਵਾਪਰਿਆ ਜੇ ਮੇਰੇ ਨਾਲ। ਤੇ ਮੈਂ ਸੱਚ ਕਹਿੰਦੀ ਹਾਂ ਕਿ ਜਦੋਂ ਇਸ ਤਰ੍ਹਾਂ ਦੀ ਮੈਂ ਕੁਛ ਕਹਾਣੀ ਮੇਰੇ ਲਾਗੇ ਕੁਛ ਪੇਸ਼ ਹੋ ਜਾਂਦੀ ਹੈ ਨਾ, ਤਾਂ ਮੈਂ ਉਸ ਨੂੰ ਰਿਲੀਜ਼ ਕੀਤਾ, ਇਹ ਮੇਰੇ ਨਾਲ ਵਾਪਰਿਆ ਹੋਇਆ ਹੈ। ਮੈਨੂੰ ਮਾੜਾ ਸੰਕੇਤ ਮਿਲ ਜਾਂਦਾ ਹੈ, ਮਾੜਾ ਸੁਣਨ ਨੂੰ ਮਿਲ ਜਾਂਦਾ ਹੈ। ਮੈਂ ਤੁਹਾਨੂੰ ਵੀ ਇਸ ਲਈ ਕਹਿੰਦੀ ਹਾਂ, ਮੈਂ ਤੁਸੀਂ ਕਹਿਣਾ ਕਿ ਕਿਉਂ ਕੁਰਸੀ ਦਾ ਲਾਗੇ ਹੋਣਾ ਕਿਉਂ ਨਹੀਂ ਜ਼ਰੂਰੀ, ਤੇ ਇਹ ਵੀ ਸੁਣ ਲਵੋ ਕਿ ਕੁਰਸੀ ਦਾ ਜਦੋਂ ਤੁਸੀਂ ਕਦੀ ਕਦੀ ਕੁਛ ਅੰਦਰ ਵੜ ਕੇ ਕੁਛ ਕਿਤਾਬਾਂ ਦੀ ਸਟੋਰੀ ਦੇਖੀ ਹੋਏਗੀ ਨਾ, ਜਿਹਨੂੰ ਬੋਲਦੇ ਨੇ ਡਰੋਨੀਆਂ ਕਿਤਾਬਾਂ ਦੀ ਸਟੋਰੀ, ਆਤਮਾ ਨਾਲ ਮਿਲਣ ਦੀ ਸਟੋਰੀ, ਫਿਰ ਮਤਲਬ ਕੁਛ ਕਬਰਾਂ ਦੀ ਸਟੋਰੀ, ਠੀਕ ਹੈ, ਕੁਛ ਮੜੀਆਂ ਦੀ ਸਟੋਰੀ, ਇਸ ਤਰ੍ਹਾਂ ਦੀ ਕਦੀ ਤੁਸੀਂ ਸਟੋਰੀਆਂ ਦੇਖੀਆਂ ਹੋਣਗੀਆਂ ਨਾ, ਤੇ ਫਿਰ ਰਿਲੀਜ਼ ਕਰਨਾ ਕਿ ਇਹ ਸਟੋਰੀਆਂ 'ਚ ਦਮ ਹੈਗਾ, ਇਹ ਚੀਜ਼ਾਂ 'ਚ ਦਮ ਹੈਗਾ। ਅੱਜ ਕੱਲ ਕੁਛ ਲੋਕ ਹੈ ਜਿਹੜੇ ਸੋ ਕੁਛ ਲੋਕ ਹੈ ਜਿਹੜੇ ਪਰਮਾਤਮਾ ਨੂੰ ਮਿਲਣ ਦੇ ਯੋਗ ਰੱਖਦੇ ਨੇ, ਨਹੀਂ ਤੇ ਕੁਛ ਲੋਕ ਤੇ ਇਸ ਤਰ੍ਹਾਂ ਦੇ ਆ ਜਿਨ੍ਹਾਂ ਬਾਰੇ ਮੈਂ ਕੁਛ ਕਹਿਣਾ ਹੀ ਨਹੀਂ ਚਾਹੁੰਦੀ, ਕਿਉਂਕਿ ਮੈਂ ਅੱਖੀ ਦੇਖਿਆ ਤੇ ਕੰਨੀ ਸੁਣਿਆ ਦਾ ਯਕੀਨ ਰੱਖਦੀ ਆ, ਤੇ ਮੇਰੇ ਨਾਲ ਜੋ ਅੱਖੀ ਹੋਇਆ ਉਹ ਮੈਂ ਤੁਹਾਡੇ ਅੱਗੇ ਪੇਸ਼ ਕੀਤਾ, ਜਿਹੜਾ ਮੈਂ ਕੰਨੀ ਸੁਣਦੀ ਆ ਮੈਂ ਉਹ ਤੁਹਾਡੇ ਅੱਗੇ ਪੇਸ਼ ਕੀਤਾ। ਤੇ ਇੱਕ ਆਪਣਾ ਪਿੰਡ ਦੀ ਸਟੋਰੀ ਮੈਂ ਸੁਣਾਉਂਦੀ ਆ ਜਿਹੜੀ ਮੈਂ ਕਿਤਾਬ ਦੇ ਵਿੱਚ ਸੁਣੀ, ਤੁਸੀਂ ਯਕੀਨ ਨਹੀਂ ਮੰਨੋਗੇ, ਉਹ ਵੀ ਸਟੋਰੀ ਮੈਂ ਤੁਹਾਡੇ ਨਾਲ ਪੇਸ਼ ਕਰਨਾ ਚਾਹੁੰਦੀ ਆ। ਇੱਕ ਬੜਾ ਹੀ ਉਜਾੜ ਬਿਆਬਾਨ ਪਿੰਡ ਹੁੰਦਾ ਹੈ ਤੇ ਪਿੰਡ ਦੇ ਵਿੱਚ ਇੱਕ ਕੂਆ ਹੁੰਦਾ ਹੈ। ਕੂਏ ਦੇ ਲਾਗੇ ਹਰ ਵੇਲੇ ਚੀਕ ਚਿਹਾੜਾ, ਆਵਾਜ਼ਾਂ ਆਉਣੀਆਂ ਜਾਣੀਆਂ, ਇਦਾਂ ਦਾ ਹਰ ਵੇਲੇ ਉੱਥੇ ਸਿਸਟਮ ਹੁੰਦਾ। ਜਦੋਂ ਛੇ ਵੱਜਦੇ ਆ ਨਾ, ਉਦੋਂ ਸੁਨਸਾਨ ਏਦਾਂ ਹੋ ਜਾਂਦੀ ਜਿੱਦਾਂ ਕੋਈ ਪਿੰਡ 'ਚ ਵਸਦਾ ਹੀ ਨਹੀਂ ਹੁੰਦਾ। ਇਹ ਸਟੋਰੀ ਹੈਗੀ ਕਿਸਾਨ ਦੇ ਪ੍ਰਤੀ, ਪਿੰਡ 'ਚ ਕੋਈ ਵਸਦਾ ਹੀ ਨਹੀਂ ਹੁੰਦਾ। ਤੇ ਜਦੋਂ ਮਤਲਬ ਲੋਕਾਂ ਦੇ ਅੰਦਰ ਡੈਸ ਪੈ ਜਾਣੀ, ਪੁਰਾਣੇ ਲੋਕ ਹੁੰਦੇ ਵੀ ਉਹ ਟਾਈਮ ਦੇ ਬੜੇ ਵਿਚਾਰੇ ਸਿੱਧੇ ਸਾਦੇ ਭੋਲੇ ਭਾਲੇ ਜੀ, ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਹੁੰਦਾ ਸੀ। ਤੇ ਉਹ ਕਹਾਣੀ ਵੀ ਮਤਲਬ ਦੇਖਿਆ ਜਾਵੇ ਤੇ ਬਹੁਤ ਲੰਬੀ ਹੈ, ਪਰ ਇਸ ਕਹਾਣੀ ਨੂੰ ਮੈਂ ਤੁਹਾਨੂੰ ਸੁਣਾਵਾਂਗੀ ਜ਼ਰੂਰ। ਤੇ ਬਾਕੀ ਇਹ ਜਿਹੜੀ ਮੈਂ ਤੁਹਾਡੇ ਨਾਲ ਹੀ ਆਪਣੀ ਪੂਰੀ ਲਾਈਫ ਦੀ ਸਿੱਧੀ ਕੈਸਟ ਤੁਹਾਡੇ ਅੱਗੇ ਰੱਖੀ ਹੈ ਨਾ, ਇਸ ਕੈਸਟ ਨੂੰ ਤੁਸੀਂ ਜ਼ਰੂਰ ਸੁਣਨਾ। ਔਰ ਇਹ ਸੱਚ ਹੈ, ਸਾਡੇ ਪੁਰਾਣੇ ਬਜ਼ੁਰਗਾਂ ਦੀ ਕਹਾਣੀਆਂ ਨੇ ਜਿਹੜੀਆਂ ਅੱਜ ਵੀ ਕਿਤੇ ਨਾ ਕਿਤੇ ਪੇਸ਼ ਕਰਦੀਆਂ ਨੇ। ਤੇ ਇਹਨਾਂ ਨੂੰ ਭਾਈ ਜੀ ਤੁਸੀਂ ਅਲਰਟ ਨਾ ਲਿਆ ਕਰੋ, ਮੇਰੇ ਵੀਰੋ, ਮੇਰੀਆਂ ਭੈਣੋ, ਇਹ ਕਹਾਣੀਆਂ ਬਣੀਆਂ ਨੇ ਸੱਚ। ਤੇ ਅਸੀਂ ਲੋਕ ਨਾ ਕਿਤੇ ਨਾ ਕਿਤੇ ਜਿੱਥੇ ਭਰਮ ਤੇ ਵਹਿਮ ਕਰਨਾ ਉੱਥੇ ਕਰਨਾ ਹੀ ਪੈਂਦਾ, ਜਿੱਥੇ ਨਹੀਂ ਕਰਨਾ ਤੇ ਉੱਥੇ ਨਹੀਂ ਕਰਨਾ ਪੈਂਦਾ। ਬਾਕੀ ਮੈਂ ਜ਼ਿਆਦਾ ਨਹੀਂ ਬੋਲਾਂਗੀ ਕਿਉਂਕਿ ਮੈਂ ਸਟੋਰੀ ਸੁਣਾ ਰਹੀ ਹਾਂ ਤੇ ਮੈਨੂੰ ਖੁਦ ਹੀ ਆਪਣੇ ਆਪ ਨੂੰ ਵੀਕਨੈਸ ਫੀਲ ਹੋਈ ਜਾ ਰਹੀ ਹੈ, ਥੋੜਾ ਥੋੜਾ ਅਟਰੈਕਸ਼ਨ ਹੋ ਰਹੀ ਹੈ ਉਹਦੇ ਅੰਦਰ, ਜ਼ਿਆਦਾ ਮੈਂ ਮਤਲਬ ਜਾਵਾਂ, ਪਰ ਮੈਂ ਨਹੀਂ ਚਾਹੁੰਦੀ ਕਿ ਮੈਂ ਜ਼ਿਆਦਾ ਸਮਾਂ ਤੁਹਾਡਾ ਲਵਾਂ। ਤੇ ਆਪਣੀ ਇਹ ਜਿਹੜੀ ਮੇਰੀ ਗੱਲ ਹੈ ਇਹਨੂੰ ਤੁਸੀਂ ਹਾਸੇ 'ਚ ਨਾ ਲਿਓ, ਫਨੀ 'ਚ ਨਾ ਲਿਓ, ਮਜ਼ਾਕ 'ਚ ਨਾ ਲਿਓ, ਇਹ ਹਕੀਕਤ ਹੈ ਜੋ ਮੈਂ ਤੁਹਾਡੇ ਅੱਗੇ ਪੇਸ਼ ਕੀਤੀ ਹੈ। ਬਾਕੀ ਤੁਸੀਂ ਆਪਣੇ ਚੈਨਲ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ ਤੇ ਮੈਂ ਤੁਹਾਡੀ Monika Dhawan, ਸਤਿ ਸ਼੍ਰੀ ਅਕਾਲ।